ਜੋ ਹਰ ਸਾਲ ਬਾਬਾ ਫਰੀਦ ਜੀ ਦੇ ਪਾਵਨ ਆਗਮਨ ਪੁਰਬ ਅਸੀਂ ਮਨਾਉਂਦੇ ਹਾਂ, ਇਸ ਸਾਲ ਹੜ੍ਹਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਇਹ ਪਾਵਨ ਪੁਰਬ ਹੈ, ਇਹ ਸਿਰਫ ਧਾਰਮਿਕ ਜਿਹੜਾ ਹੈਗਾ ਸਮਾਗਮਾਂ ਨੂੰ ਛੱਡ ਕੇ ਬਾਕੀ ਕੋਈ ਸਮਾਗਮ ਨਹੀਂ ਦਿੱਤੇ ਜਾ ਰਹੇ। ਤਾਂ ਮੈਂ ਇਸ ਦੇ ਸਭ ਤੋਂ ਪਹਿਲਾਂ ਤਾਂ ਸਾਰੇ ਫਰੀਦਕੋਟ ਨਿਵਾਸੀਆਂ ਨੂੰ ਇਸ ਪਾਵਨ ਅਵਸਰ ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਬਾਬਾ ਫਰੀਦ ਜੀ ਕੋਲੇ ਅਰਦਾਸ ਕਰਦਾ ਹਾਂ ਵੀ ਉਹ ਸਾਡੇ ਸ਼ਹਿਰ ਤੇ ਮਿਹਰ ਬਣਾਈ ਰੱਖਣ। ਸਾਡਾ ਜ਼ਿਲ੍ਹਾ ਹੜ੍ਹਾਂ ਤੋਂ ਬਚਿਆ ਰਿਹਾ, ਐਂ ਹੀ ਸਾਡੇ ਬਾਬਾ ਫਰੀਦ ਜੀ ਕਿਰਪਾ ਕਰਦੇ ਰਹਿਣ। ਔਰ ਦੂਸਰਾ, ਸੰਗਤਾਂ ਨੂੰ ਮੇਰੀ ਖਾਸ ਅਪੀਲ ਹੈ ਵੀ ਜੋ ਇਸ ਸਾਲ ਮੇਲੇ ਦੇ ਦੌਰਾਨ ਖਾਣ ਪੀਣ ਦੀਆਂ ਚੀਜ਼ਾਂ ਤੇ ਪੂਰਾ ਸੰਯਮ ਰੱਖਿਆ ਜਾਵੇ, ਕਿਉਂਕਿ ਜਦੋਂ ਬਰਸਾਤਾਂ ਹੁੰਦੀਆਂ ਉਦੋਂ ਬਾਅਦ ਵਾਟਰ ਬੌਰਨ ਤੇ ਵੈਕਟਰ ਬੌਰਨ ਡਿਜ਼ੀਜ਼ਸ ਬਹੁਤ ਹੁੰਦੇ ਆ। ਤਾਂ ਇੱਕ ਤਾਂ ਅਸੀਂ ਆਪਣੇ ਘਰੋਂ ਆਪਦਾ ਪਾਣੀ ਦੀ ਬੋਤਲ ਲੈ ਕੇ ਆਈਏ, ਰਸਤਿਆਂ 'ਚੋਂ ਪਾਣੀ ਨਾ ਪੀਏ। ਔਰ ਲੰਗਰ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਵੀ ਬਹੁਤ ਅੱਛਾ ਤੇ ਸਾਫ਼ ਸੁਥਰਾ ਲੰਗਰ ਦਿੱਤਾ ਜਾਵੇ, ਭਾਵੇਂ ਦੀ ਉਹਦੀ ਮਾਤਰਾ ਘੱਟ ਕਰ ਦਿੱਤੀ ਜਾਵੇ। ਤਾਂ ਲੋਕਾਂ ਨੂੰ ਵੀ ਹਦਾਇਤ ਹੈ ਵੀ ਜਿਹੜਾ ਖਾਣ ਪੀਣ ਹੈ ਸਭ ਤੋਂ ਵਧੀਆ ਖਾ ਖਾ- ਮੇਲੇ ਦੇ ਦੌਰਾਨ ਵੱਧ ਘੱਟ ਚੀਜ਼ ਨਾ ਖਾਧੀ ਜਾਵੇ ਔਰ ਡਿਸਟੈਂਸ ਬਣਾਈ ਜਾਵੇ। ਔਰ ਜਿੱਥੇ ਕੋਈ ਚੀਜ਼ ਲੱਗਦੀ ਹੈ ਵੀ ਖਾਣ ਪੀਣ ਦੀ ਘਟੀਆ ਕੁਆਲਿਟੀ ਹੈ, ਤਾਂ ਮੇਰੇ ਧਿਆਨ ਦੇ ਵਿੱਚ ਲਿਆਂਦਾ ਜਾਵੇ, ਤਾਂ ਕਿ ਅਸੀਂ ਟਾਈਮਲੀ ਉਹਨਾਂ ਦੀ ਸੈਂਪਲਿੰਗ ਕਰਕੇ ਉਸ ਨੂੰ ਜਿਹੜੀ ਅਸੀਂ ਠੱਲ੍ਹ ਪਾ ਸਕੀਏ। ਤੇ ਦੁਬਾਰਾ ਮੈਂ ਬਾਬਾ ਫਰੀਦ ਆਗਮਨ ਪੁਰਬ ਦੀਆਂ ਸਮੂਹ ਸੰਗਤਾਂ ਨੂੰ, ਜੋ ਫਰੀਦਕੋਟ 'ਚ, ਪੰਜਾਬ 'ਚ, ਦੁਨੀਆ 'ਚ ਕਿਤੇ ਵੀ ਰਹਿੰਦੇ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ।